ਬੁੱਢਾ ਆਦਮੀ ਹੈ, ਅੱਸੀ ਸਾਲ ਦਾ ਹੈ, ਤੇ ਇਹਨੂੰ ਇੱਥੇ ਦਵਾਈ ਦੇਤੀ, ਇਹਦਾ ਰਿਕਾਰਡ ਕੀ ਰਹੂ ਕੋਰਟ ਦੇ ਵਿੱਚ, ਇਹ ਕੀ ਦਊਗਾ?
ਮੈਨੂੰ ਤਾਂ ਮਾਰ ਕੇ ਡਾਂਗਾ ਨਾ, ਉਹਦੇ ਸਾਥੋਂ ਗਲਤ ਹੋ ਗਿਆ ਤੇ ਕਿ ਤੂੰ ਭੱਜ ਜਾਣੇ, ਵਿੱਚ ਹੀ ਸਿੱਟ ਲਾਂਗੇ।
ਡਾਂਗਾ ਕਿਹਨੇ ਮਾਰੀਆਂ ਸੀ ਤੁਹਾਡੇ?
ਪੁਲਿਸ ਵਾਲਿਆਂ ਨੇ। ਉਹ ਆਂਹਦੇ ਕਿ ਬਸ ਭੁੱਲ ਭੁਲੇਖੇ ਚ ਵੱਜ ਗਈਆਂ, ਕਿਵੇਂ ਵੱਜ ਗਈਆਂ।
ਕਿੱਥੇ ਸੀ ਤੁਸੀਂ ਉਦੋਂ?
ਘਰੇ ਸੀ ਇਹ।
ਘਰੇ ਸੀ, ਘਰੇ ਘਰੇ।
ਘਰੇ
ਹਾਂ, ਘਰੇ ਸੀ।
ਘਰੇ ਸੀਗੇ?
ਹਾਂ, ਘਰੇ ਸੀ। ਡਾਂਗਾ ਤਾਂ ਅਣਗਿਣਤੀ।
ਅਣਗਿਣਤ ਡਾਂਗਾ?
ਹਾਂ, ਆਹ ਲੈ ਹੱਥ ਲਾ ਕੇ ਵੇਖ ਵੇ, ਗੰਡਾ ਵੱਜੀਆਂ ਪੰਗਾ ਇੱਧਰ, ਆਹਾ ਆ ਆ ਆ ਤਾਂ ਇੱਥੇ।
ਗੰਡਾ
ਮੈਂ ਤਾਂ ਉਹਦੇ ਹੱਥ ਹੀ ਬੰਨੀ ਪਿਆ। ਜਦੋਂ ਆਹ ਮਾਰੀ ਨਾ ਪਹਿਲੀ, ਮੈਨੂੰ ਤੇਲੀਆਂ ਆ ਗਈਆਂ ਤੇ ਫੇਰ ਆਹਾ ਫਿਰ ਫਿਰ ਤਾਂ ਜਣੇ ਸੱਟ ਲਿਆ ਤੇ ਫੇਰ ਮੈਨੂੰ ਨਹੀਂ ਪਤਾ ਲੱਗਿਆ। ਮੈਂ ਉਹਨੂੰ ਆਖਿਆ ਸੀ ਮੈਂ ਇਸ ਕੰਮ 'ਚ ਹੈ ਨਹੀਂਗਾ। ਜਦੋਂ ਆਹ ਮਾਰੀ ਨਾ ਐ ਘਕਾ ਕੇ ਡਾਂਗ ਦੂਜੀ ਸੀਗੀ, ਆ ਡੰਡਾ ਜਾਂ ਨਹੀਂ ਸੀ ਤੇ ਉਹ ਸੀਗੀ, ਤੇ ਫਿਰ ਮਾਂ ਮਾਰੀ ਤੇ ਜਦੋਂ ਇੱਕ ਤਿੰਨ ਜਣੇ ਸੀਗੇ, ਤਿੰਨਾਂ ਨੇ ਫਿਰ ਹਾਂ।
ਘਰੇ ਬੈਠੇ ਘਰੇ ਬੈਠੇ ਦੇ ਮਰ ਗਏ। ਦਿਹਾੜੀ ਜੋਗਰਾ ਛੱਡੇ ਨੇ ਵਿਚਾਰੇ।
ਕਿਵੇਂ?
ਹਾਂ।
ਦਿਹਾੜੀ ਜੋਗਰਾ ਛੱਡੇ ਨੇ ਜੀ ਇਹਨੂੰ।
ਅੱਛਾ, ਦਿਹਾੜੀ ਜੋਗਰਾ ਨਹੀਂ ਛੱਡਿਆ?
ਹਾਂਜੀ।
ਹੂੰ।
ਤੇ ਬਹੁਤ ਸੋਟੀਆਂ ਵੱਜੀਆਂ ਵਿਚਾਰੇ ਦੇ।
ਜੀ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਸੁਨੀਲ ਜਿੰਦਲ। ਚੰਦਭਾਨ ਦੇ ਵਿੱਚ ਹੋਈ ਤ.ਕ.ਰਾ.ਰ ਤੋਂ ਬਾਅਦ ਕਾਫੀ ਲੋਕਾਂ ਨੂੰ ਜੇਲ੍ਹ ਭੇਜਿਆ ਗਿਆ ਸੀ, ਤਾਂ ਪੁਲਿਸ ਤੇ ਵੀ ਕਾਫੀ ਐਲੀਗੇਸ਼ਨ ਲੱਗੇ ਸੀ।
ਉਸ ਟਾਈਮ ਬਹੁਤ ਜ਼ਿਆਦਾ ਇਹ ਵਾਇਰਲ ਵੀ ਹੋਇਆ। ਬੁੱਢਾ ਆਦਮੀ ਹੈ, ਅੱਸੀ ਸਾਲ ਦਾ ਹੈ। ਹਾਂ, ਤੇ ਇਹਨੂੰ ਇੱਥੇ ਦਵਾਈ ਦੇਤੀ, ਇਹਦਾ ਰਿਕਾਰਡ ਕੀ ਰਹੂ ਕੋਰਟ ਦੇ ਵਿੱਚ, ਇਹ ਕੀ ਦਊਗਾ?
ਬਾਪੂ, ਤੁਹਾਨੂੰ ਵੀ ਗ੍ਰਿਫਤਾਰ ਕੀਤਾ ਸੀ?
ਹੈ ਜੀ, ਨਹੀਂ ਨਹੀਂ ਨਹੀਂ, ਮੈਨੂੰ ਤਾਂ ਮਾਰ ਕੇ ਡਾਂਗਾ ਨਾ, ਉਹਦੇ ਸਾਥੋਂ ਗਲਤ ਹੋ ਗਿਆ ਤੇ ਕਿ ਤੂੰ ਭੱਜ ਜਾਣੇ, ਵਿੱਚ ਹੀ ਸਿੱਟ ਲਾਂਗੇ।
ਡਾਂਗਾ ਕਿਹਨੇ ਮਾਰੀਆਂ ਸੀ ਤੁਹਾਡੇ?
ਪੁਲਿਸ ਵਾਲਿਆਂ ਨੇ।
ਪੁਲਿਸ ਵਾਲਿਆਂ ਨੇ?
ਹਾਂ।
ਕੀ ਹੋਰ ਕੀ ਕੀ ਕਹਿੰਦੇ ਸੀ ਤੁਹਾਨੂੰ?
ਕੌਣ? ਬਸ ਉਹ ਆਂਹਦੇ ਕਿ ਬਸ ਭੁੱਲ ਭੁਲੇਖੇ ਚ ਵੱਜ ਗਈਆਂ, ਕਿਵੇਂ ਵੱਜ ਗਈਆਂ, ਤੇ ਬਸ ਤੂੰ ਬਾਹਰ ਨਿਕਲ ਜਾ, ਤੇ ਅਸੀਂ ਫੜ ਫੜ ਕੇ ਵਿੱਚ ਹੀ ਤਾਰ ਦੇਣੇ ਨੇ।
ਕਿੱਥੇ ਸੀ ਤੁਸੀਂ ਉਦੋਂ?
ਅਸੀਂ ਅੰਦਰ ਚ ਵਾਲ ਲਏ ਸੀਗੇ ਉਹਨਾਂ ਨੇ।
ਨਹੀਂ, ਕਿੱਥੇ ਸੀ ਤੁਸੀਂ?
ਆਪਦੇ ਘਰੇ ਸੀ ਇਹ।
ਘਰੇ ਸੀ, ਘਰੇ ਘਰੇ।
ਘਰੇ?
ਹਾਂ, ਘਰੇ ਸੀ।
ਘਰੇ ਸੀਗੇ?
ਹਾਂ, ਘਰੇ ਸੀ, ਹਾਂ।
ਠੀਕ ਹੈ।
ਆਹ ਵੇਖ, ਆਹ ਗੋਲੀਆਂ ਦਿੱਤੀਆਂ। ਇਹ ਕਹਿੰਦਾ ਵੀ ਇਹ ਲਿਸਟ ਹੋਣੀ ਚਾਹੀਦੀ ਹੈ।
ਕਿੰਨੀਆਂ ਕੁ ਡਾਂਗਾ ਵੱਜੀਆਂ ਬਾਪੂ, ਕਿੰਨੀਆਂ ਕੁ ਮਾਰੀਆਂ ਤੁਹਾਡੇ?
ਹਾਂਜੀ। ਡਾਂਗਾ ਤਾਂ ਅਣਗਿਣਤੀ।
ਅਣਗਿਣਤ ਡਾਂਗਾ?
ਹਾਂ, ਆਹ ਲੈ ਹੱਥ ਲਾ ਕੇ ਵੇਖ ਵੇ, ਗੰਡਾ ਵੱਜੀਆਂ ਪੰਗਾ ਇੱਧਰ, ਆਹਾ ਆ ਆ ਆ ਤਾਂ ਇੱਥੇ।
ਗੰਡਾ
ਉਹਨੂੰ ਉਹਨਾਂ ਨੇ ਬਾਪੂ ਤ- ਤਰਸ ਨਹੀਂ ਕੀਤਾ ਤੁਹਾਡੇ ਤੇ?
ਹੈ?
ਤੁਹਾਡੇ
ਮੈਂ ਤਾਂ ਉਹਦੇ ਹੱਥ ਹੀ ਬੰਨੀ ਪਿਆ। ਜਦੋਂ ਆਹ ਮਾਰੀ ਨਾ ਪਹਿਲੀ, ਮੈਨੂੰ ਤੇਲੀਆਂ ਆ ਗਈਆਂ ਤੇ ਫੇਰ ਆਹਾ ਫਿਰ ਫਿਰ ਤਾਂ ਜਣੇ ਸੱਟ ਲਿਆ ਤੇ ਫੇਰ ਮੈਨੂੰ ਨਹੀਂ ਪਤਾ ਲੱਗਿਆ। ਮੈਂ ਉਹਨੂੰ ਆਖਿਆ ਸੀ ਮੈਂ ਇਸ ਕੰਮ 'ਚ ਹੈ ਨਹੀਂਗਾ ਤੇ ਤੁਸੀਂ ਵੀ ਮ- ਇਹ ਤਾਂ ਜ- ਛੋਟਿਆਂ ਮੁੰਡਿਆਂ ਕੋ- ਖੁੰਡਿਆਂ ਦਾ ਕੰਮ ਹੁੰਦਾ ਹੈ, ਬੁੜਿਆਂ ਦਾ।
ਹੂੰ।
ਅਸੀਂ ਤਾਂ ਜਾਨ ਬਰੋਲਦੇ ਵੀ ਸਾਨੂੰ ਅਹ, ਜਦੋਂ ਤੇ ਬੁੜੇ ਬੁਢੇਪਾ ਆ ਗਿਆ ਤੇ ਸਾਨੂੰ ਕੌਣ ਦੇਊਗਾ ਖਾਣ ਨੂੰ?
ਹੂੰ।
ਤੇ ਅਸੀਂ ਤਾਂ ਇਸ ਗੱਲ ਕਰਕੇ ਹੈ ਵੀ ਮੈਂ ਇਸ ਗੱਲ 'ਚ ਨਹੀਂ ਹੈ।
ਜੀ, ਅੱਛਾ।
ਤੇ ਬਸ ਇੰਨੀ ਚ ਬ- ਜਦੋਂ ਆਹ ਮਾਰੀ ਨਾ ਐ ਘਕਾ ਕੇ ਡਾਂਗ ਦੂਜੀ ਸੀਗੀ, ਆ ਡੰਡਾ ਜਾਂ ਨਹੀਂ ਸੀ, ਤੇ ਉਹ ਸੀਗੀ, ਤੇ ਫਿਰ ਮਾਂ ਮਾਰੀ ਤੇ ਜਦੋਂ ਇੱਕ ਤਿੰਨ ਜਣੇ ਸੀਗੇ,
ਹੂੰ। ਹੂੰ।
ਘਰੇ ਬੈਠੇ ਘਰੇ ਬੈਠੇ ਦੇ ਮਰ ਗਏ।
ਤਿੰਨਾਂ ਨੇ ਫਿਰ ਹਾਂ।
ਅੱਛਾ ਜੀ।
ਹਾਂ।
ਬਾ- ਬਾਪੂ ਕਦੇ ਅੱਗੇ ਅੱਗੇ ਵੀ ਕਦੇ ਥਾਣੇ ਦਰਬਾਰੀ ਗਏ ਹੋ?
ਨਾ, ਨਹੀਂ।
ਹੂੰ।
ਨਹੀਂ ਗਏ।
ਗਏ ਨਹੀਂ ਅੱਗੇ?
ਘਰੇ ਬੈਠੇ ਦੇ ਕੁੱਟੀ।
ਨਾ, ਕਿਸੇ ਕੰਮ 'ਚ ਵੀ ਨਹੀਂ ਆਏ ਆਪਾਂ।
ਠੀਕ ਹੈ।
ਹਾਂ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ।
ਹੂੰ।
ਹਾਂ।
ਠੀਕ ਹੈ।
ਦਿਹਾੜੀ ਜੋਗਰਾ ਛੱਡੇ ਨੇ ਵਿਚਾਰੇ।
ਕਿਵੇਂ ਬਾਈ?
ਹਾਂ।
ਦਿਹਾੜੀ ਜੋਗਰਾ ਛੱਡੇ ਨੇ ਜੀ ਇਹਨੂੰ।
ਅੱਛਾ, ਦਿਹਾੜੀ ਜੋਗਰਾ ਨਹੀਂ ਛੱਡਿਆ?
ਹਾਂਜੀ, ਤੇ ਬਹੁਤ ਸੋਟੀਆਂ ਵੱਜੀਆਂ ਵਿਚਾਰੇ ਦੇ।
ਹੂੰ। ਜੀ। ਹੂੰ। ਹੋਰ ਹੋ- ਹੋਰ ਵੀ ਪਿੰਡ ਦੇ ਲੋਕਾਂ ਨਾਲ ਇਦਾਂ ਹੋਇਆ?
ਬਹੁਤ ਹੋਇਆ ਜੀ, ਬਹੁਤ ਹੋਇਆ।
ਕਿੱਥੇ ਕਿੱਥੇ ਕੁੱਟਿਆ ਇਹਨੂੰ?
ਇੱਥੇ ਸਾਹਿਬ ਚਾਹੁੰਦੇ
ਕਿੱਥੇ?
ਇੱਥੇ ਪਾਣ ਚੰਦ ਜੀ।
ਇਹ ਤਾਂ ਗੁੰਮਰਾਹ ਕਰ ਰਹੇ ਆ ਸਾਨੂੰ। ਉਹਦੇ ਵਿੱਚ ਸਰਕਾਰੀ ਤੌਰ ਤੇ ਫੇਰੀ ਤਾਂ ਉਹ ਹੋਊਗਾ ਨਾ ਸਬੂਤ ਸਾਡੇ ਕੋਲੇ। ਉਹ ਓਪੀਡੀ ਦਾ ਰਜਿਸਟਰ ਲਿਆਉਣ ਤੇ ਨਾਲ ਉਹ ਸਲਿੱਪ ਦੇਣ।
ਦੁਬਾਰਾ ਬੋਲਿਓ, ਕੀ ਕਹਿ ਰਹੇ ਤੁਸੀਂ, ਕੀ ਮਸਲਾ?
ਮਸਲਾ ਇਹ ਹੈ ਜੀ, ਇਹ ਦਵਾਈਆਂ ਤਾਂ ਦੇ ਰਹੇ ਆ ਠੀਕ ਹੈ, ਇਹ ਤਾਂ ਆਮ ਲੋਕਾਂ ਨੂੰ ਦੇ ਰਹੇ, ਲੇਕਿਨ ਜਿਨ੍ਹਾਂ ਚ ਉਹਦੇ ਚ ਚੋਟਲ ਹੋਏ ਆ, ਉਹਨਾਂ ਦਾ ਰਿਕਾਰਡ ਓਪੀਡੀ ਚ ਕਿਉਂ ਨਹੀਂ ਦਰਜ ਕਰ ਰਹੇ?
ਜੀ।
ਉਹ ਰਜਿਸਟਰ ਕਿੱਥੇ ਹੈ?
ਨਹੀਂ, ਜਿਹੜੇ ਤਕਰਾਰ ਦੇ ਦੌਰਾਨ ਜ਼ਖਮੀ ਹੋਏ ਉਹਦੀ ਗੱਲ ਕਰ ਰਹੇ ਹੋ?
ਹਾਂ, ਉਹਨਾਂ ਦੀ ਗੱਲ ਕਰਦੇ ਆ।
ਅੱਛਾ ਅੱਛਾ ਜੀ।
ਉਹਨਾਂ ਦਾ ਰਜਿਸਟਰ ਲਿਆ ਕੇ ਉਹਨਾਂ ਦੇ ਵਿੱਚ ਐਂਟਰੀ ਕੀਤਾ ਜਾਵੇ ਤਾਂ ਕਿ ਉਹਦਾ ਪੱਕਾ ਰਿਕਾਰਡ ਰਹੇ।
ਹੂੰ ਹੂੰ ਹੂੰ।
ਤਾਂ ਕੇਸ ਤਾਂ ਚੱਲਣਾ ਅੱਗੇ, ਤੇ ਕੇਸ ਉਹਦਾ ਰਿਕਾਰਡ ਹੀ ਨਹੀਂ ਹੈ ਤੇ ਫਿਰ ਕੇਸ ਕਿੱਥੋਂ ਚੱਲੂ?
ਹੂੰ ਹੂੰ ਹੂੰ।
ਫਿਰ ਸ- ਸਬੂਤ ਕੀ ਰਹੂ ਸਾਡੇ ਕੋਲ? ਹਾਂ, ਇਹੀ ਮੈਂ ਬੇਨਤੀ ਕਰਦਾ, ਜਿਨ੍ਹਾਂ ਦੇ ਉਸ ਮਾਮਲੇ 'ਚ ਸੱਟਾਂ ਲੱਗੀਆਂ, ਉਹਨਾਂ ਦਾ ਓਪੀਡੀ ਰਜਿਸਟਰ ਦੇ ਵਿੱਚ ਰਿਕਾਰਡ ਦਰਜ ਕੀਤਾ ਜਾਵੇ।
ਹੂੰ ਹੂੰ। ਹੂੰ।
ਠੀਕ ਹੈ।
ਕਿਉਂ?
ਉਹ- ਕਿਉਂ? ਕਿਉਂਕਿ ਕੇਸ ਇਹ ਚੱਲੂਗਾ ਅੱਗੇ ਅਦਾਲਤ ਦੇ ਵਿੱਚ, ਫਿਰ ਕੀ ਸਬੂਤ ਰਹੂਗਾ?
ਹੂੰ ਹੂੰ।
ਇਹ ਪਿੱਛੇ ਸਬੂਤ ਕੀ ਰਹਿ ਜਾਊਗਾ? ਇਹਨਾਂ ਕੋਲੇ ਕਿਹੜਾ ਸਰਕਾਰੀ ਹੈ ਰਜਿਸਟਰ?
ਹੂੰ ਹੂੰ। ਠੀਕ।
ਦੇਖੋ ਕੋਈ ਦੇਖੋ ਉਹਦੇ ਤੇ ਕੋਈ ਸਰਕਾਰੀ ਹੈ?
ਕਰ ਲੈਣੀ।
ਇੱਧਰ ਪਹਿਲਾਂ ਲਿਆਓ ਰਜਿਸਟਰ, ਲਿਆਓ, ਲਿਆ ਕੇ ਇੱਥੇ ਸਾਹਮਣੇ ਕਰੋ, ਪਤਾ ਲੱਗ ਜੂ।
ਕਰ ਲੈਣੀ। ਡਾਕਟਰ ਸਾਹਿਬ, ਇੱਕ ਸਵਾਲ ਹੈ ਉਹਨਾਂ ਦਾ। ਉਹ ਕਹਿੰਦੇ ਵੀ ਅ, ਜਿਹੜੇ ਪੇਸ਼ੈਂਟ ਤੁਸੀਂ ਦੇਖਦੇ ਪਏ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹ ਤਕਰਾਰ ਦੇ ਦੌਰਾਨ ਦਸ ਪੇਸ਼ੈਂਟ ਜਿਹੜੇ ਇੱਥੇ ਆਏ ਆ, ਉਹ ਕਹਿੰਦੇ ਵੀ ਅ, ਉਹਨਾਂ ਦਾ ਰਿਕਾਰਡ ਨਹੀਂ ਰਹਿਣਾ ਕਿ ਵੀ ਜੋ ਉਹਨਾਂ ਦੇ ਸੱਟਾਂ ਵੱਜੀਆਂ ਸੀਗੀਆਂ ਤੇ ਉਹ ਤੁਹਾਡੇ ਕੋਲ ਦਵਾਈ ਲੈ ਕੇ ਤੁਹਾਡੇ ਤੁਹਾਡੇ ਕੋਲ ਰਿਕਾਰਡ ਹੈਗਾ ਉਹਨਾਂ ਬੰਦਿਆਂ ਦਾ?
ਬਿਲਕੁਲ ਹੈ।
ਰਜਿਸਟਰ ਦੇ ਵਿੱਚ ਰਿਕਾਰਡ?
ਇੱਕ ਮਿੰਟ, ਇੱਕ ਮਿੰਟ। ਸਿਹਤ ਮਹਿਕਮੇ ਦੇ ਨਾਲ ਕੋਈ ਸੰਬੰਧ ਨਹੀਂ ਹੈ ਜੀ। ਅਸੀਂ ਤਾਂ ਮਰੀਜ਼ ਦਾ ਇਲਾਜ ਕਰਨਾ ਹੈ, ਠੀਕ ਹੈ। ਛੁੱਟੀ ਵਾਲੇ ਦਿਨ ਅਸੀਂ ਆ ਕੇ ਬੈਠੇ ਹਾਂ, ਅਸੀਂ ਲੋਕਾਂ ਦੀ ਸੇਵਾ ਵਾਸਤੇ ਬੈਠੇ ਹਾਂ, ਠੀਕ ਹੈ ਜੀ। ਅਸੀਂ ਜਿਹੜੀ, ਤੁਸੀਂ ਆਪ ਸਿਆਣੇ ਹੋ, ਜਿਹੜੀ ਅਸੀਂ ਗੋਲੀ ਕਿਸੇ ਨੂੰ ਦੇ ਰਹੇ ਹਾਂ, ਅਸੀਂ ਇੱਕ ਇੱਕ ਗੋਲੀ ਦਾ ਹਿਸਾਬ ਰੱਖਣਾ ਹੈ।
ਜੀ।
ਵੀ ਤੁਸੀਂ ਇੱਥੇ ਹਜ਼ਾਰ ਗੋਲੀ ਵੰਡਤੀ, ਅਸੀਂ ਹਜ਼ਾਰ ਗੋਲੀ ਕਿੱਥੇ ਵਿਖਾਵਾਂਗੇ?
ਜੀ ਜੀ।
ਛੱਪੜ ਛੱਟਿਆ ਹੈ।
ਹੂੰ ਹੂੰ ਹੂੰ।
ਜਾਂ ਸੜਕ ਤੇ ਸਿੱਟੇ ਆਏ? ਉਹ ਗੋਲੀ ਕਿਹੜੇ ਮਰੀਜ਼ ਨੂੰ ਦਿੱਤੀ ਗਈ ਹੈ, ਕਿੰਨੀਆਂ ਗੋਲੀਆਂ ਦਿੱਤੀਆਂ ਗਈਆਂ, ਇਹਦਾ ਹਰ ਥਾਂ ਤੇ ਰਿਕਾਰਡ ਰੱਖਿਆ ਜਾਂਦਾ ਹੈ।
ਕੈਂਪ ਦੇ ਵਿੱਚ ਸਰਕਾਰੀ ਰਜਿਸਟਰ ਤਾਂ ਲੱਗਦਾ?
ਰਜਿਸਟਰ ਲੱਗਦਾ ਜੀ।
ਉਹ ਸਰਕਾਰੀ ਰਜਿਸਟਰ ਲਾਇਆ ਤੁਸੀਂ?
ਬਿਲਕੁਲ ਲਾਇਆ ਹੋਇਆ।
ਇੱਥੇ ਦਿਖਾ ਦਿਓ ਉਹਨਾਂ ਦੀ ਜਿਹੜੀ ਤਸੱਲੀ।
ਨਹੀਂ ਨਹੀਂ, ਦੇਖੋ, ਮੇਰੀ ਕਿਸੇ ਨੂੰ ਕੋਈ ਦਿਖਾਉਣ ਦੀ ਅਸੀਂ ਬਜਦ ਨਹੀਂ ਹੈ ਜੀ।
ਮੈਂ ਵੀ ਸੀਆਰਪੀਐਫ ਦੇ ਵਿੱਚ ਛੱਤੀ ਸਾਲ ਨੌਂ ਮਹੀਨੇ ਡਿਊਟੀ ਕਰਕੇ ਆਇਆ। ਕੈਂਪ ਅਸੀਂ ਵੀ ਲਾਏ, ਸਾਡੇ ਵੀ ਡਾਕਟਰ ਜਾਂਦੇ ਸੀ।
ਤੁਸੀਂ ਡਾਕਟਰ ਹੋ?
ਨਹੀਂ, ਡਾਕਟਰ ਤਾਂ ਨਹੀਂ ਆ, ਮੈਂ ਜੇਡੀ ਦਾ ਸੀ।
ਹਾਂ
ਲੇਕਿਨ ਜਿਹੜੇ ਕੈਂਪ ਲਾਏ ਜਾਂਦੇ ਆ, ਇਹ ਮਾਮਲਾ ਦੂਜਾ ਹੈ ਵੀ ਕੈਂਪ ਵਾਲੇ ਤਾਂ ਕੋਈ ਨਹੀਂ, ਦਵਾਈ ਵੰਡ ਕੇ ਚਲੇ ਜਾਂਦੇ ਆ, ਠੀਕ ਹੈ, ਲੇਕਿਨ ਜਿਨ੍ਹਾਂ ਦੇ ਸੱਟਾਂ ਲੱਗੀਆਂ, ਮੈਂ ਉਹਨਾਂ ਦਾ ਜ਼ਿਕਰ ਕਰ ਰਿਹਾ ਵੀ ਉਹਨਾਂ ਦਾ ਰਿਕਾਰਡ ਹੋਣਾ ਚਾਹੀਦਾ ਰਜਿਸਟਰ ਦੇ ਵਿੱਚ।
ਹਾਂ। ਮੇਰੀ ਗੱਲ ਸੁਣੋ, ਇਹ ਜਿਹਦੇ ਮੇਰੀ ਗੱਲ ਮੇਰੀ ਗੱਲ ਸੁਣੋ ਨਾ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਤੁਸੀਂ ਧਿਆਨ ਨਾਲ।
ਇੱਥੇ ਸਾਡੇ ਡਿਸਪੈਂਸਰੀ ਵਾਲੇ ਡਾਕਟਰ ਵੀ ਆਏ ਹੋਏ ਆ, ਠੀਕ ਹੈ।
ਜਿਹੜਾ ਮੇਰੀ ਗੱਲ ਸੁਣੋ, this is a third party, ਤੁਸੀਂ ਕਿਸੇ ਦੀ ਇਨਫੋਰਮੇਸ਼ਨ ਨਹੀਂ ਲੈ ਸਕਦੇ।
ਅਸੀਂ ਅਸੀਂ ਨਹੀਂ, ਅਸੀਂ ਤਾਂ ਸਿਰਫ ਉਹ ਇਹ ਕਰ
ਕੋਈ ਕੋਈ ਦੂਜਾ ਦੂਜਾ ਬੰਦਾ ਦੂਜੇ ਦੀ ਇਨਫੋਰਮੇਸ਼ਨ ਨਹੀਂ ਲੈ ਸਕਦਾ। ਜਿਹੜੇ ਬੰਦੇ ਦਾ ਅਸੀਂ ਜਿਹੜਾ ਇਲਾਜ ਕੀਤਾ, ਉਹ ਸਾਤੋਂ ਸੂਚਨਾ ਲੈ ਸਕਦਾ ਹੈ ਕਿ ਸਾਨੂੰ ਕਿਹੜੀਆਂ ਗੋਲੀਆਂ ਦਿੱਤੀਆਂ, ਕਿਹੜਾ ਇਲਾਜ ਸਾਡਾ ਕੀਤਾ ਤੁਸੀਂ।
ਨਹੀਂ, ਜਿਹੜੇ ਸਾਡੇ ਉਸ ਦੌਰਾਨ ਜ਼ਖਮੀ ਹੋਇਆ, ਉਹ ਇਹ ਓਪੀਡੀ ਦੇ ਵਿੱਚ ਦਰਜ ਹੋਣਾ ਚਾਹੀਦਾ।
ਉਹ ਤੁਸੀਂ ਉਹ ਤੁਸੀਂ ਮੇਰੀ ਗੱਲ ਸੁਣੋ, ਉਹ ਤੁਸੀਂ ਉਹ ਉਹ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰੋ, ਠੀਕ ਹੈ।
ਹਾਂ,
ਤੁਹਾਡੇ 'ਚ ਨਾ ਸਰ ਐਕਚੁਅਲੀ ਕੋਈ ਮਿਸਅੰਡਰਸਟੈਂਡਿੰਗ ਹੈ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਜਿਹੜੀ ਜਿਹੜਾ ਪੀੜਤ ਸੀਗਾ, ਜਿਹੜਾ ਜਿਹੜਾ ਪ੍ਰੋਟੈਸਟ ਦੇ ਵਿੱਚ ਪੀੜਤ ਸੀਗਾ, ਉਹਦਾ ਰਿਕਾਰਡ ਤਾਂ ਅਸੀਂ ਵੱਖਰਾ ਬਣਾਇਆ, ਇਹ ਕਹਿ ਇਹ ਕਹਿ ਰਹੇ ਆ।
ਮੈਂ ਇਹਨਾਂ ਦੀ ਗੱਲ ਸਮਝ ਗਿਆ ਜੀ। ਅਸੀਂ ਨਹੀਂ ਰੱਖਣਾ ਜੀ। ਅਸੀਂ ਅਸੀਂ ਦੇਖੋ, ਅਸੀਂ ਕਿਸੇ ਪ੍ਰੋਟੈਸਟਰ ਨੂੰ ਇਹ ਨਹੀਂ ਪੁੱਛਣਾ ਕੋਈ ਤੇਰੇ ਕੀਨੇ ਮਾਰੀ, ਕਿਉਂ ਮਾਰੀ, ਸਾਨੂੰ ਤਾਂ ਸੱਟ ਤੋਂ ਸੱਟ ਤੱਕ ਹੈ।
ਨਹੀਂ ਉਹ ਨਹੀਂ।
ਤੁਸੀਂ ਨਾਰਮਲੀ ਦਵਾਈ ਦੇ ਰਹੇ ਹੋ।
ਅਸੀਂ ਤਾਂ ਨਾਰਮਲ ਦਵਾਈ ਦੇਣੀ ਹੈ, ਅਸੀਂ ਅਸੀਂ ਰਿਕਾਰਡ ਰੱਖਣ ਲਈ ਨਹੀਂ ਆਏ ਇਹਨਾਂ ਦਾ।
ਬਿਲਕੁਲ ਬਿਲਕੁਲ, ਇਹੀ ਇਹੀ ਸਵਾਲ ਹੈ ਜੀ, ਇਹੀ ਸਵਾਲ ਹੈ ਜੀ। ਜੀ।